ਕੁਛ ਨਹੀਂ ਕਹਿੰਦੀ ਹੈਗੀ ਵੀਰੇ, ਕਿਵੇਂ ਮਰਜ਼ੀ ਕੋਈ ਚੋ ਲਵੇ।
ਦੇ ਕਾਬੂ ਪਾ ਕੇ। ਠੀਕ ਆ ਜੀ, ਗਾਂ ਵਾਲਾ ਕੰਮ ਹੀ ਆ,
ਉਹ ਉੱਪਰਾ ਹਾਂ ਗਾਂ ਹੀ ਐ ਸਮਝ ਲਓ, ਗਾਂ ਚੋਲੀ।
ਉਹ ਗਾਂ ਵਾਲਾ ਕੰਮ ਆ ਸੱਜਣੋ।
ਹੁਣ ਵੀ ਦੁੱਧ ਦਿਖਾ ਦੂੰਗਾ ਧਾਰ ਮਾਰ ਕੇ ਤਾਂ।
ਠੀਕ ਆ ਗੱਲ ਯਾਰ, ਪੰਜਾਹ ਹਜ਼ਾਰ ਦੀ ਕਿਸੇ ਸੱਜਣ ਨੇ ਲਿਜਾਣੀ ਆ ਦੁੱਧ ਪੀਣ ਨੂੰ, ਅੱਠ ਨੌ ਕਿਲੋ ਦੁੱਧ ਵੀ ਜੇ ਦੇਂਗੀ ਕੋਈ ਮਾੜੀ ਨਹੀਂ ਹੈਗੀ ਤੁਹਾਨੂੰ ਇਹ।
ਹਾਂ, ਦੁੱਧ ਪੀਣ ਨੂੰ ਮਾੜੀ ਨਹੀਂ ਹੈਗੀ ਵੀਰੇ। ਹਾਂ ਵੀਰੇ, ਇੰਨੇ ਜਾਉਂਦਾ ਕੀ ਆ।
ਇੰਨੇ ਚ ਆਉਂਦਾ ਵੀ ਕੀ ਆ ਤੇ ਦੁੱਧ ਵੀ ਮੱਝ ਦਾ ਹੋ ਗਿਆ ਹਨਾ।
ਆ ਹੈ ਤਾਜੀ, ਉਹ ਬੱਚਾ ਚਾਹੇ ਦਿਖਾ ਦਿਓ, ਪਾਸੇ ਮੈਂ ਸੱਤਵਾਂ ਦਿਨ ਹੋਊ।
ਉਹ ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਹੋਏ ਆ ਛਪਾਰ, ਕਿਉਂਕਿ ਮੇਲੇ ਵਾਲਾ ਪਿੰਡ ਆ ਛਪਾਰ, ਮਸ਼ਹੂਰ ਪਿੰਡ ਆ। ਮੇਰਾ ਖਿਆਲ ਆ ਤੀਜੀ ਚੌਥੀ ਵੀਡੀਓ ਲੱਗਿਆ ਇਸ ਸੱਜਣ ਦੇ ਘਰੋਂ ਬਣਾਉਣ। ਅੱਜ ਦੀ ਵੀਡੀਓ 'ਚ ਜਾਨਵਰ ਦਿਖਾਵਾਂਗੇ ਸੱਜਣੋ ਪੰਜ, ਚਾਰ ਦਿਖਾਵਾਂਗੇ ਬਿਲਕੁਲ ਤਾਜ਼ੇ ਸੂਏ ਜਾਨਵਰ ਤੇ ਇੱਕ ਦਿਖਾਵਾਂਗੇ ਸੱਜਣੋ ਭਲਿਆਟ ਝੋਟੀ ਆ, ਰੰਗ ਰੂਪ ਦੀ ਬਹੁਤ ਸ਼ਾਨਦਾਰ ਹੈ ਤੇ ਦੁੱਧ ਵੀ ਬਾਈ ਕਹਿੰਦਾ ਵਧੀਆ ਦਿੰਦੀ ਆ। ਤੇ ਬਾਕੀ ਡਿਟੇਲ ਸੱਜਣ ਤੋਂ ਪੁੱਛਾਂਗੇ, ਕੱਲਾ ਕੱਲਾ ਜਾਨਵਰ ਤੋਰ ਕੇ ਦਿਖਾਵਾਂਗੇ ਤੇ ਰੇਟ ਦੀ ਗੱਲ ਵੀ ਸੱਜਣੋ ਤੁਹਾਨੂੰ ਪਤਾ ਵੀਡੀਓ 'ਚ ਹੀ ਹੁੰਦੀ ਹੁੰਦੀ ਆ। ਆਜੋ ਜੀ, ਕੀ ਹਾਲ ਆ ਬਾਈ, ਠੀਕ ਠਾਕ ਹੋ?
ਸਤਿ ਸ੍ਰੀ ਅਕਾਲ ਜੀ। ਵਧੀਆ ਜੀ, ਵਧੀਆ ਜੀ।
ਇੱਕ ਦਾ ਮੇਲਾ ਦੱਸ ਦੇ ਪਹਿਲਾਂ, ਮੇਲਾ ਕਿੱਦੇ ਲੱਗੂ?
ਮੇਲਾ ਵੀਰੇ ਅਠਾਈ ਤਰੀਕ ਦਾ, ਨੌਵੇਂ ਮਹੀਨੇ 'ਚ।
ਨੌਵੇਂ ਮਹੀਨੇ ਦੀ ਅਠਾਈ ਦਾ, ਸਾਲ 'ਚ ਇੱਕੋ ਵਾਰ ਲੱਗਦਾ।
ਹਾਂ ਹਾਂ, ਇੱਕ ਵਾਰੀ ਲੱਗਦਾ ਜੀ
ਹਾਂ, ਨਾਲ ਨਾਲ ਤੁਹਾਨੂੰ ਮੇਲੇ ਦੀ ਜਾਣਕਾਰੀ ਵੀ ਦੇਤੀ। ਤੇ ਆਹ ਝੋਟੀ ਤੇ ਮਾਰਦੇ ਕੈਮਰਾ, ਇੱਥੋਂ ਕਰ ਲਾ ਸਟਾਰਟ। ਇਹਦਾ ਕਿਹੜਾ ਸੂਆ ਬਾਈ?
ਵੀਰੇ। ਇਹਦਾ ਸੂਆ ਹੈਗਾ ਦੂਜਾ। ਇਹ ਥੋੜੀ ਇਹ ਆਇਆ ਉੱਥੇ ਹੈ ਨਹੀਂ, ਹੈ ਨਹੀਂ ਸੀਗਾ ਕੋਈ ਜਗ੍ਹਾ ਨਿਕਲਣ ਨੂੰ ਨਹੀਂ ਸੀ ਬਾਹਰ, ਜਿੱਥੇ ਵਿਚਾਰੀ ਖੜੀ, ਜਮਾਂ ਹੀ ਥੋੜੀ ਜਗ੍ਹਾ ਸੀ, ਉਹਦੇ ਕਰਕੇ ਸੀਲ ਸੂਲ ਫੁੱਲ ਆ।
ਅੱਛਾ, ਹੁਣ ਡਰਦੀ ਆ ਹਨਾ। ਅੱਛਾ
ਦੁੱਧ ਹੁਣ ਦਸ ਕਿਲੋ, ਪੰਜਵਾਂ ਦਿਨ ਸੂਈ ਨੂੰ।
ਹਾਂ, ਪੰਜਵਾਂ ਦਿਨ ਸੂਈ ਨੂੰ, ਦੁੱਧ ਦਸ ਕਿਲੋ, ਬੱਚਾ ਕੀ ਆ ਨਾਲ ਇਹਦੇ?
ਬੱਚਾ ਮਗਰ ਵੀਰੇ ਕੱਟਾ, ਕੱਟਾ ਪੂਰਾ ਸਿਰੇ ਦਾ ਟੀਕੇ ਵਾਲਾ।
ਮਗਰ ਇਹਦੇ ਕੱਟਾ, ਦਸ ਕਿਲੋ ਹੁਣ ਡੰਗ ਦੋ ਡੰਗ, ਜਿੰਨਾ ਦੁੱਧ ਆਪਾਂ ਦੱਸਾਂਗੇ ਦੋ ਡੰਗ ਚਾਰ ਡੰਗ ਚਵਾ ਕੇ ਦੇਵਾਂਗੇ।
ਹਾਂ, ਚਾਹੇ ਚਾਰ ਡੰਗ ਚੋ ਲਵੇ ਜਾਂ ਚੋਣ। ਹਾਂ ਵੀਰੇ, ਪਿਛਲੀ ਵੀਡੀਓ ਚਵਾ ਕੇ ਦਿੱਤੇ ਆ, ਬੰਦਿਆਂ ਨਾਲ ਗੱਲ ਵੀ ਕਰਾ ਦਾਂਗੇ।
ਠੀਕ ਆ ਗੱਲ, ਤਸੱਲੀ ਆ ਬੰਦਿਆਂ ਨੂੰ।
ਹਾਂ ਹਾਂ ਪੂਰੀ।
ਸੂਆ ਕਿਹੜਾ ਇਹਦਾ?
ਸੂਆ ਵੀਰੇ ਦੂਜਾ ਹੀ ਆ ਇਹਦਾ।
ਅੱਛਾ, ਸੂਆ ਦੂਜਾ, ਨੂੰ ਸਿੰਗ ਖੁੱਲਾ ਜਾ ਹਨਾ।
ਹਾਂ ਹਾਂ, ਸਿੰਗ ਇੱਕ ਖੁੱਲਾ ਵਾ ਥੋੜਾ।
ਹਾਂ, ਤੁਰ ਪੂਗੀ ਖੋਲ ਕੇ ਤੋਰ ਦੇ।
ਹਾਂ ਹਾਂ, ਤੁਰ ਨੂੰ ਤੁਰ ਨੂੰ ਕੁਛ ਨਹੀਂ, ਇਹ ਡਰਦੀ ਬੜਾ।
ਹਾਂ, ਤੋਰ ਕੇ ਦਿਖਾ ਦੇ ਲੈ। ਹਾਂ, ਥੋੜਾ ਪਛਾਣ ਹੋ ਕੇ ਦਿਖਾ ਦੇ, ਦਰਸ ਡਰਦੀ ਆਉਂ। ਬਾਡੀ ਬੂਡੀ ਦੀ ਗੱਲਬਾਤ ਕਰ ਲਈਏ ਬਈ, ਨਸਾਂ ਨੁਸਾਂ ਬਾਡੀ ਤੇ ਬਹੁਤ ਨੇ, ਚਮੜਾ ਆ ਗਿਆ ਬਿਲਕੁਲ ਬਰੀਕ, ਜਿਵੇਂ ਬਾਈ ਨੇ ਦੱਸਿਆ ਵੀ ਅੰਦਰ ਖੜੀ ਆਈ ਆ ਨਾ, ਕਿਉਂਕਿ ਅੰਦਰ ਖੜਨ ਕਰਕੇ ਇੱਕ ਤਾਂ ਯਾਰ ਪਸ਼ੂ ਦਾ ਜਿਹੜਾ ਰੰਗ ਹੁੰਦਾ, ਰੰਗ ਵੀ ਥੋੜਾ ਲਾਲ ਲਾਲ ਸ਼ੇਡ ਜਿਹਾ ਪੈ ਜਾਂਦਾ ਬਾਈ ਹੈ ਨਾ।
ਕੱਢਦੇ ਕੱਢੀ ਨਹੀਂ ਸੀ ਕਦੇ।
ਹਾਂ, ਲੇਵਾ ਲੂਵਾ ਚੰਗਾ ਦਿਖਾਉਂਦੀ ਆ। ਦੁੱਧ ਹੈਗਾ ਦਸ ਕਿਲੋ, ਪੰਜਾਂ ਦਿਨਾਂ ਦੀ ਸੂਈ ਆ ਬਾਈ।
ਹਾਂ ਵੀਰੇ,
ਬਾ ਕਮਾ ਲਓ ਜੀ ਇੱਥੇ। ਆਹ ਬਾਡੀ ਬੂਡੀ ਦੀ ਚੰਗੀ ਆ, ਪੂਰੀ ਲਾਜਵਾਬ ਆ ਬਾਡੀ ਦੀ ਉੱਤੋਂ, ਤੇ ਨਸਾਂ ਨੁਸਾਂ ਦਾ ਜਾਲ ਆ ਜਿਹੜਾ ਯਾਰ ਪਿੰਡੇ ਤੇ ਲਾਜਵਾਬ ਆ। ਦੁੱਧ ਵਾਲਾ ਜਾਨਵਰ ਆ, ਚਮੜਾ ਆ ਗਿਆ ਤਾਂ ਬਿਲਕੁਲ ਬਰੀਕ।
ਦੁੱਧ ਵੀਰੇ ਉਹ ਕਹਿੰਦੇ ਦਿੱਤਾ ਹੋਇਆ ਪਹਿਲੇ ਸੂਏ ਨੇ ਦਸ ਗਿਆਰਾਂ ਕਿਲੋ ਦੇ ਦੂ ਐਤਕੀ, ਬਾਰਾਂ ਕਿਲੋ ਤਾਂ ਛੱਡਦੀ ਨਹੀਂ।
ਹਾਂ, ਬਾਰਾਂ ਪੂਰਾਂ ਦਾ ਦੇ ਸਕਦੀ ਆ ਲਵਾਸ ਦੇ ਹਿਸਾਬ ਨਾਲ। ਪਾਸਾ ਪੂਸਾ ਤਾਂ ਨਹੀਂ ਲੈਂਦੀ ਉਸਤਾਦ?
ਪਾਸਾ ਇਹਦੀ ਵੀਰੇ ਫੁੱਲ ਗਾਰੰਟੀ ਆ।
ਹਾਂ, ਮਾੜਾ ਮੋਟਾ ਬੈਠਣ ਉੱਠਣ ਕਰਕੇ ਆ।
ਉਹਦਾ ਬੈਠੀਆਂ ਉੱਠੀਆਂ ਨੇ ਹੁਣ ਤੇਰੇ ਸਾਹਮਣੇ ਹੀ ਆ, ਬੱਸਰ ਕਰਕੇ ਖੜਦੀਆਂ ਤਾਂ ਹੈ ਹੀ ਨਹੀਂਗੀ।
ਠੀਕ ਆ ਗੱਲ। ਇੱਕ ਵਾਰੀ ਤਾਂ ਸਾਰੇ ਬੱਚਿਆਂ ਤੇ ਕਿਹੜਾ ਕੈਮਰਾ ਮਾਰਦੇ, ਬੱਚੇ ਦਿਖਾ ਦੇ ਇੱਕ ਵਾਰੀ ਸਾਰੇ, ਕਿਉਂਕਿ ਤਾਜੀ ਨੇ ਸਾਰੇ, ਨਾੜੂਏ ਤਕਰੀਬਨ ਨਾਲ ਹੀ ਨੇ ਸਾਰੇ ਬੱਚਿਆਂ ਦੇ। ਇਹਦੇ ਪੈਸੇ ਕਿੰਨੇ ਲਵਾਂਗੇ ਬਾਈ?
ਇਹਦਾ ਵੀਰੇ ਮੁੱਲ ਕਰਦੇ ਆ ਬਿਆਸੀ ਹਜ਼ਾਰ, ਮਾਣ ਤਾਣ ਕਰ ਦਾਂਗੇ।
ਹਾਂ, ਬਿਆਸੀ ਹਜ਼ਾਰ ਮੁੱਲਾ, ਅੱਸੀ ਦੇ ਏੜ ਗੇੜ ਹੋ ਜੂਗੀ।
ਹਾਂ ਵਧੀਆ, ਜਾਣ ਕੇ ਦੁੱਧ ਬਾਰਾਂ ਕਿਲੋ ਬੰਦੇ ਕਹਿੰਦੇ ਸੀ ਦਊਗੀ ਦਊਗੀ,
ਹਾਂ, ਅੱਸੀ ਦੇ ਏੜ ਗੇੜ ਹੋ ਜੂ, ਦਸ ਕਿਲੋ ਤਾਂ ਹੁਣ ਰੈਡੀ ਆ, ਪੰਜਾਂ ਚਾਰਾਂ ਦਿਨਾਂ ਦੀ ਸੂਈ ਥੱਲੇ।
ਜਾਣ ਕੇ ਆਪਾਂ ਇਹ ਨਹੀਂ ਕਹਿੰਦੇ ਵੀ ਚੌਦਾਂ ਦੇ ਦੂਗੀ, ਬਾਰਾਂ ਛੱਡਦੀ ਨਹੀਂ।
ਹਾਂ, ਹੁਣ ਮਾਰਦੇ ਤਰਸ ਆ ਝੋਟੀ ਦੇ ਕੈਮਰਾ, ਇਹ ਵੀ ਤੋਰ ਦੇ ਖੋਲ ਕੇ ਬਾਈ, ਨਾਲ ਨਾਲ ਦੀ ਡਿਟੇਲ ਦੱਸ ਦੇ। ਇਹ ਵੀ ਤੋਰ ਦੇ। ਇਹਦਾ ਸੂਆ ਕਿਹੜਾ ਬਾਈ?
ਇਹ ਸੂਆ ਪਹਿਲਾ ਆ ਵੀਰੇ, ਚਾਰ ਦੰਦ ਆ ਮੂੰਹ ਤੋਂ।
ਪਹਿਲਾ ਸੂਆ, ਦੰਦਾਂ 'ਚ ਹੈਗੀ ਆ ਚਾਰ ਦੰਦ, ਰੰਗ ਰੂਪ ਦੀ ਇਹ ਵੀ ਚੰਗੀ ਆ ਹਨਾ।
ਹਾਂ ਵੀਰੇ, ਇਹ ਆਈ ਆ ਹਰਿਆਣੇ ਮੰਡੀ ਚੋਂ, ਉਹ ਸੱਚ ਉੱਥੋਂ ਰਾਜਸਥਾਨ ਬਹਾਦਰ ਮੰਡੀ ਨਹੀਂ ਲੱਗਦੀ।
ਰਾਜਸਥਾਨ ਵਾਲੀ ਮੰਡੀ ਚੋਂ ਲਿਆਂਦੀ ਆ ਇਹ।
ਹਾਂ
ਇਹ ਝੋਟੀ ਰਾਜਸਥਾਨ ਦੀ ਆ, ਬਾਈ ਕਹਿੰਦਾ ਉੱਥੋਂ ਲਿਆਂਦੀ ਆ। ਬਾਕੀ ਟਾਈਮ ਤੁਹਾਨੂੰ ਮੈਂ ਦੱਸਦਾ ਨਾ, ਟਾਈਮ ਇਸ ਟਾਈਮ ਹੈਗਾ ਦੋ ਵਜੇ ਦਾ, ਦੋ ਵਜੇ ਹੋਏ ਨੇ ਦੁਪਹਿਰ ਦੇ। ਉਹ ਹਿਸਾਬ ਨਾਲ ਇਹਨਾਂ ਦੇ ਜਿਹੜੇ ਲੇਵੇ ਨੇ, ਹਵਾਨੇ ਨੇ, ਉਹਨਾਂ ਦੀ ਜੱਜਮੈਂਟ ਕਰ ਲਿਓ, ਕਿਉਂਕਿ ਹਜੇ ਇਹਨਾਂ ਦੀ ਚਵਾਈ ਦੇ ਤਕਰੀਬਨ ਸੱਜਣੋਂ ਚਾਰ ਘੰਟੇ ਪਏ ਆ ਘੱਟੋ ਘੱਟ। ਚਾਰਾਂ ਘੰਟਿਆਂ ਨੂੰ ਹਜੇ ਇਹਨਾਂ ਦੀ ਚਵਾਈ ਹੋਣੀ ਆ। ਉਹ ਹਿਸਾਬ ਨਾਲ ਇਹਨਾਂ ਦੇ ਲੇਵੇ ਨੇ ਜਿਹੜੇ, ਤੁਸੀਂ ਉਹਨਾਂ ਦੀ ਜੱਜਮੈਂਟ ਕਰ ਲਿਓ, ਕਿਉਂਕਿ ਬਿਲਕੁਲ ਖਾਲੀ ਲੇਵੇ ਨੇ, ਚੋਈਆਂ ਹੋਈਆਂ ਨੇ ਝੋਟੀਆਂ। ਸੂਆ ਇਹ ਹੈਗਾ ਪਹਿਲਾ, ਉੱਤੋਂ ਬਾਡੀ ਬੂਡੀ ਦੀ ਵੀ ਚੰਗੀ ਆ, ਚੜਾਈ ਚੜੂਈ ਵੀ ਬਹੁਤ ਆ ਉੱਤੋਂ। ਇਹਨੂੰ ਕਹਿ ਦਿਨ ਹੋ ਗਏ ਬਾਈ ਸੂਈ ਨੂੰ?
ਵੀਰੇ, ਸੂਈ ਹੈਗੀ ਆ ਇਹ ਦਸ ਬਾਰਾਂ ਦਿਨ ਦੀ ਹੋਊਗੀ, ਜਾਣ ਕੇ ਇਹ ਕੱਲ ਏਕੜ ਚੋਂ ਟੁੱਟੀ ਆ।
ਦਸ ਬਾਰਾਂ ਦਿਨਾਂ ਦੀ ਸੂਈ ਹੋ। ਅੱਛਾ, ਹੁਣ ਮੰਡੀ ਦੇ ਬਾਜ਼ਾਰ ਲੱਗ ਜਾਂਦਾ ਨਾ।
ਹਾਂ, ਏਕੜ ਚੋਂ ਟੁੱਟੀ ਆ। ਦੁੱਧ ਹੁਣ ਐਵੇਂ ਕਹਿੰਦਾ ਬਾਹਲਾ ਐ ਨਹੀਂ, ਸੱਤ ਕਿਲੋ ਦੁੱਧ, ਨੌ ਕਿਲੋ ਐਵੇਂ ਕਹਿੰਦਾ ਦਸ ਕਿਲੋ ਕੱਟੀ ਦੇਈ ਚੱਲੂ। ਆਪਾਂ ਐਵੇਂ ਕਹਿ ਦਈਏ ਵੀ ਬਾਰਾਂ ਦੇ ਦੂ।
ਇਸ ਟਾਈਮ ਸੱਤ ਕਿਲੋ ਏਕੜ ਚੋਂ ਬਾਹਰ ਆ ਕੇ।
ਹਾਂ, ਏਕੜ ਚੋਂ ਪਹਿਲੇ ਸਟਾਰਟ ਹੋਈ ਆ ਸੱਤ ਕਿਲੋ ਤੇ।
ਹਾਂ, ਏਕੜ ਚੋਂ ਬਾਹਰ ਆ ਕੇ ਬਾਈ ਕਹਿੰਦਾ ਦੁੱਧ ਇਹਦੇ ਥੱਲੇ ਸੱਤ ਕਿਲੋ ਆ। ਉਹ ਬਾਡੀ ਬੂਡੀ ਦੀ ਚੰਗੀ ਆ, ਮਜ਼ਬੂਤ ਢਾਂਚੇ ਦੀ ਆ, ਦੁੱਧ ਨੌ ਦਸ ਕਿਲੋ ਪਾ ਦੂਗੀ।
ਹਾਂ, ਨੌ ਦਸ ਕਿਲੋ ਆਪਾਂ ਕਹਿੰਦੇ ਐਵੇਂ ਕਹਿੰਦੇ ਬਾਰਾਂ ਪਾ ਦੂਗੀ।
ਹਾਂ, ਬਾਕੀ ਇੱਕ ਗੱਲ ਹੋਰ ਦੱਸ ਦੇਣਾ, ਜਿੰਨਾ ਦੁੱਧ ਬਾਈ ਦੱਸੂਗਾ ਓਨਾ ਦੁੱਧ ਡੰਗ ਦੋ ਡੰਗ ਚੋ ਕੇ ਲੈ ਜਿਓ। ਉਸ ਤੋਂ ਬਾਅਦ ਨਾ ਤਾਂ ਮੇਰੇ ਵਰਗੇ ਸੱਜਣ ਨੂੰ ਫੋਨ ਕਰਿਆ ਕਰੋ, ਨਾ ਕਰਿਆ ਕਰੋ ਬਾਈ ਵਪਾਰੀ ਨੂੰ, ਕਿਉਂਕਿ ਦੁੱਧ ਤੁਹਾਡੀ ਖੁਰਲੀ ਨੇ ਦਬਾਉਣਾ, ਤੁਹਾਡੀ ਸੇਵਾ ਨੇ ਦਬਾਉਣਾ।
ਹੂੰ ਹਾਂ, ਦੁੱਧ ਵੀਰੇ ਸੇਵਾ ਨਾ।
ਜਿੰਨਾ ਉਰੇ ਹੁੰਦਾ ਉਰੇ ਦੋ ਡੰਗ ਦੀ ਬਜਾਏ ਚਾਹੇ ਚਾਰ ਡੰਗ ਚੋ ਕੇ ਲੈ ਜਿਓ।
ਹਾਂ, ਇਹਦਾ ਵੀਰੇ ਮੁੱਲ ਅੱਸੀ ਹਜ਼ਾਰ ਹੀ।
ਇਹਦੇ ਪੈਸੇ ਕਿੰਨੇ ਲਵਾਂਗੇ ਬਾਈ? ਇਹਦਾ ਮੁੱਲ ਅੱਸੀ ਆ, ਇਹ ਕਿੰਨੇ ਹੀ ਦੇ ਦਾਂਗੇ? ਇਹ ਥੱਲੇ ਦੁੱਧ ਘੱਟ ਆ, ਉਹ ਹਿਸਾਬ ਨਾਲ ਕਰਦੇ
ਇਹ ਵੀਰੇ ਦੁੱਧ ਤਾਂ ਹਾਲੇ ਤੈਨੂੰ ਦੱਸਿਆ ਏਕੜ ਚੋਂ ਟੁੱਟੀ ਆ, ਕਰ ਦਾਂਗੇ ਮਾਣ ਤਾਣ, ਵਧੀਆ ਕਰ ਦਾਂਗੇ।
ਕਰ ਦਾਂਗੇ।
ਹਾਂ,
ਮਾਨ ਤਾਨ ਬਾਈ ਕਹਿੰਦਾ ਫੁੱਲ ਕਰ ਦਾਂਗੇ। ਤੇ ਹੁਣ ਮਾਰਦੇ ਤਰਸਾ ਝੋਟੀ ਤੇ, ਇਹ ਤਾਂ ਆ ਗਈ ਫੁੱਲ ਵੱਡੀਆਂ 'ਚ ਹੀ ਆ ਗਈ। ਇੱਥੇ ਤੋਂ ਲੰਬਾਈ ਲੰਬੂਈ ਦਿਖਾ ਦੇ ਖੜੀ ਦੀ, ਇੱਥੇ ਲੰਬਾਈ ਲੰਬੂਈ ਦਿਖਾ ਦੇ। ਇਹ ਝੋਟੀ ਆ ਗਈ ਫੁੱਲ ਵੱਡੇ ਸਾਈਜ਼ 'ਚ। ਇਹ ਵੀ ਤੋੜ ਦੋ ਜੀ ਖੋਲ ਕੇ। ਸੂਆ ਕਿਹੜਾ ਬਾਈ ਇਹਦਾ?
ਇਹਦਾ ਵੀਰੇ ਦੂਜਾ।
ਇਹ ਕਿੰਨੇ ਦਿਨ ਦੀ ਸੂਈ ਆ?
ਇਹ ਵੀਰੇ ਸੂਈ ਆ ਅੱਠ ਦਿਨ ਦੀ, ਇਹਦੀ ਕੱਟੀ ਮਰ ਗਈ ਯਾਰ। ਮੇਰੇ ਕੋਲ ਸਾਰਾ ਸਾਰਾ ਕੁਝ ਪਿਆ ਵੀਡੀਓ ਇਹਦੀ ਸੂੰਦੀ ਦੀ।
ਠੀਕ ਆ ਜੀ।
ਹਾਂ, ਜਾਣ ਕੇ ਸੀਲ ਫੁੱਲ ਆ, ਇਹਨੇ ਇੱਕ ਦਿਨ ਵੀ ਟੀਕਾ ਲਵਾਇਆ ਨਹੀਂ ਵਿਚਾਰੀ ਨੇ।
ਮਿਲਦੀ ਕਿਵੇਂ ਆ ਬਾਈ ਹੁਣ?
ਮਿਲਦੀ ਵੀਰੇ ਥਾਪੀ ਤੇ ਮਿਲਦੀ ਆ, ਧਾਰ ਮਾਰ ਮੂੰਹ ਤੇ ਜਾਏ ਪੱਠੇ ਵੀ ਨਾ ਪਾ।
ਬਾਈ ਕਹਿੰਦਾ ਮਿਲਦੀ ਥਾਪੀ ਤੇ ਆ, ਲੇਵਾ ਜੋਸ਼ ਵਾਲਾ ਰੱਖਦੀ ਆ, ਧੱਕੂ ਥੋੜੀ ਜਿਹੀ ਅੱਗੇ ਨੂੰ ਰੱਖਦੀ ਆ ਹਨਾ।
ਹਾਂ
ਆ ਧੱਕ ਥੋੜੀ ਜਿਹੀ ਅੱਗੇ ਨੂੰ ਜ਼ਰੂਰ ਰੱਖਦੀ ਆ। ਉਹ ਝੋਟੀ ਆ ਗਈ ਯਾਰ ਬਾਡੀ ਵਾਲੀ, ਲੰਬੀ ਲੰਬੀ ਬਹੁਤ ਆ, ਵੱਡੀ ਬੁੱਢੀ ਬਹੁਤ ਆ, ਤੇ ਜਾਨ ਜੂਨ ਵੀ ਝੋਟੀ 'ਚ ਯਾਰ ਫੁੱਲ ਆ। ਜੇ ਗੱਲਬਾਤ ਕਰ ਲਈਏ, ਦੂਜਾ ਸੂਆ ਆ ਗਈ ਜੈਡ ਬਲੈਕ, ਪੂਛ ਵੀ ਜੈਡ ਬਲੈਕ ਆ ਗਈ ਤਕਰੀਬਨ ਤਕਰੀਬਨ ਸਾਰੀ। ਥਣ ਥਣੌਟ ਲੱਗਿਆ ਟੌਪ ਦਾ, ਚੌੜੇ ਹਵਾਨੇ 'ਚ ਆ। ਦੁੱਧ ਬਾਈ ਇਹਦੇ ਥੱਲੇ ਦਸਾਂ ਦਸਾਂ ਦਿਨਾਂ ਦੀ ਸੂਈ ਆ।
ਨਾ ਵੀਰੇ, ਅੱਠ ਦਿਨ ਹੋਏ ਨੇ ਸੂਈ ਨੂੰ, ਸਭ ਕੁਝ ਆਪਣੇ ਕੋਲੇ ਪਿਆ ਵੀਡੀਓ, ਕੱਟੀ ਮਰੀ ਦੀ ਵੀਡੀਓ ਪਈ ਆ।
ਠੀਕ ਆ ਜੀ। ਹਾਂ, ਇਹ ਇੱਥੇ ਤੇ ਇਹਦੇ ਕੱਦ ਕਾਠ ਦਾ ਅੰਦਾਜ਼ਾ ਕਰ ਲਿਓ ਬਾਈ ਦੇ ਕੱਦ ਦੇ ਹਿਸਾਬ ਨਾਲ।
ਸਾਊ ਸੀਲ ਫੁੱਲ ਆ ਵੀਰੇ, ਕੁਛ ਨਹੀਂ ਕਹਿੰਦੀ ਹੈਗੀ ਵੀਰੇ, ਕਿਵੇਂ ਮਰਜ਼ੀ ਕੋਈ ਚੋ ਲਵੇ ਉਹ ਉੱਪਰਾ।
ਠੀਕ ਆ ਜੀ। ਗਾਂ ਵਾਲਾ ਕੰਮ ਹੀ ਆ,
ਹਾਂ, ਗਾਂ ਹੀ ਐ ਸਮਝ ਲਓ ਗਾਂ ਚੋਲੀ।
ਉਹ ਗਾਂ ਵਾਲਾ ਕੰਮ ਆ ਸੱਜਣੋ।
ਹੁਣ ਵੀ ਦੁੱਧ ਦਿਖਾ ਦੂੰਗਾ ਧਾਰ ਮਾਰ ਕੇ ਤਾਂ।
ਠੀਕ ਆ ਗੱਲ। ਚੱਲ ਹੁਣ ਤਾਂ ਦੁਪਹਿਰਾ ਹੋ ਰਿਹਾ, ਕੱਲ ਨੂੰ ਫਿਰ ਮੱਚੀ ਜਾਊਗੀ ਆਥਣ ਤੱਕ।
ਹਾਂ
ਆਹ ਗਾੜੀ ਜੀ ਕਿਵੇਂ ਲੱਗਦੀ ਆ ਥਣ ਮੂਹਰੋਂ?
ਇਹ ਗਾੜੀ ਵੀਰੇ ਬੈਠਣ ਉੱਠਣ ਵਾਲੀ ਹੋਈ ਆ, ਕਿਉਂ ਬੈਠੀਆਂ ਨੇ ਤੜਕੇ ਦੀਆਂ, ਪੱਠੇ ਖਾਦੇ ਨੀ ਯਾਰ ਮਸਲ ਯਾਰ ਵੀਰੇ, ਹੱਥ ਬਿਨਾਂ ਹੱਥ ਲਾਏ ਗਾਰੰਟੀ ਦੇ ਕੇ ਤੋਰ ਦਾਂਗੇ।
ਠੀਕ, ਉਦਾਂ ਓਕੇ ਆ ਜਮਾ। ਠੀਕ ਆ ਗੱਲ। ਹੁਣ ਦੁੱਧ ਕਿੰਨਾ ਦਿੰਦੀ ਆ ਇਹ?
ਹਾਂ, ਹੁਣ ਵੀਰੇ ਦੁੱਧ ਹੈਗਾ ਤੇਰਾਂ ਕਿਲੋ, ਬਾਰਾਂ ਮੰਨ ਕੇ ਕੋਈ ਚਾਹੇ ਅੱਖਾਂ ਮੀਚ ਕੇ ਲੈ ਜਾਵੇ ਯਾਰ।
ਪੈਰ ਅੱਗੇ ਪਿੱਛੇ ਕਰੀ ਖੜੀ ਦੀ ਤਾਂ ਲੱਗਦੀ ਨਾ।
ਹਾਂ, ਪੈਰ ਦਾ ਹੀ ਫਰਕ ਪੈਂਦਾ, ਇਹ ਕਰਦੀ ਮੂਹਰ ਨੂੰ ਆ ਪੈਰ ਥੋੜਾ।
ਹੁਣ ਦੁੱਧ
ਹੁਣ ਦੁੱਧ ਹੈਗਾ ਤੇਰਾਂ ਕਿਲੋ, ਆਪਾਂ ਬਾਰਾਂ ਮੰਨ ਕੇ ਕੋਈ ਲੈ ਜਾਵੇ।
ਹੁਣ ਹੈਗਾ ਤੇਰਾਂ ਕਿਲੋ, ਅੱਠਾਂ ਦਿਨਾਂ ਦੀ ਸੂਈ ਥੱਲੇ ਮਿਲਦੀ ਆ ਚਾਰ ਤੇ ਕਾਪੀ ਤੇ ਧਾਰ ਤੇ ਮਿਲਦੀ ਆ।
ਆ ਚਾਟ ਵੀ ਨਹੀਂ ਪਾਉਂਦਾ ਵੀਰੇ, ਧਾਰ ਤੇ ਹੀ ਧਾਰ ਤੇ ਹੀ ਆਉਂਦੀ ਆ ਬਸ, ਧਾਰ ਮਾਰ ਮੂੰਹ ਤੇ, ਉਦੋਂ ਬਾਅਦ ਜਦੀ ਝੋਲਾ ਲਾ ਲੈਂਦੀ ਆ, ਦੋ ਮਿੰਟ 'ਚ ਹੀ ਦੁੱਧ ਲਾਉਂਦੇ।
ਠੀਕ ਆ ਗੱਲ। ਹਾਂ, ਕਿਲੋ ਦੋ ਕਿਲੋ ਵੱਧ ਸਕਦੀ ਆ ਮੈਲੇ ਚੱਲ ਕੇ।
ਦੁੱਧ ਦਾ ਵੀਰੇ ਇਹਨੂੰ ਵਧਣਾ ਚਾਹੀਦਾ ਦੋ ਕਿਲੋ, ਹਲੇ ਅੱਠ ਦਿਨ ਦੀ ਆਪਣੇ ਕੋਲ ਸਾਰਾ ਕੁਝ ਵੀਡੀਓ ਪਈ ਆ।
ਹਾਂ, ਉਹਦੇ ਚ ਸੱਜਣੋਂ ਜਿਹੜੀ ਬਾਈ ਨੇ ਸੂੰਦੀ ਦੀ ਵੀਡੀਓ ਬਣਾਈ ਆ, ਉਹਦੇ ਚ ਡੇਟ ਆ ਜਾਂਦੀ ਹੁੰਦੀ ਆ, ਉਹ ਤੁਸੀਂ ਕਢਾ ਕੇ ਬਾਈ ਤੋਂ ਦੇਖ ਲਿਓ।
ਹਾਂ ਹਾਂ, ਜਾਣ ਕੇ ਜਿੱਥੋਂ ਇਹ ਲੈਤੀ ਆ ਉੱਥੇ ਦੀ ਵੀਡੀਓ ਆ ਇਹ, ਇਹਦੀ ਸੂੰਦੀ ਦੀ।
ਠੀਕ ਆ ਗੱਲ। ਠੀਕ ਆ ਜੀ, ਠੀਕ ਆ ਜੀ।
ਹਾਂ, ਜਿੱਥੋਂ ਮੈਂ ਲਿਆਇਆ ਸੀ।
ਇਹਦੇ ਪੈਸੇ ਕਿੰਨੇ ਲਵਾਂਗੇ ਹੁਣ?
ਜਾਣ ਕੇ ਇਹਦਾ ਵੀਰੇ ਮੁੱਲ ਤਾਂ ਚਲੋ ਇੱਕ ਦਸ ਕਰੀ ਜਾਂਦੇ ਆ, ਮਾਨਤਾਨ ਚੰਗਾ ਕਰ ਦਾਂਗੇ ਇਹਨੂੰ।
ਇੱਕ ਦਸ ਚੋਂ ਮਾਨਤਾਨ ਬਾਈ ਕਹਿੰਦਾ ਕਰ ਦਾਂਗੇ। ਤੇਰਾਂ ਕਿਲੋ ਰੈਡੀ ਦਾ ਦੁੱਧ ਝੋਟੀ ਯਾਰ ਜੀ, ਅੱਜ ਤੇਰਾਂ ਕਿਲੋ ਦੋ ਡੰਗ ਤੁਹਾਨੂੰ ਚਬਾਉਂਦੀ ਆ, ਵੀ ਪੰਦਰਾਂ ਕਿਲੋ ਯਾਰ ਭੋਲੇ ਹੱਥ ਨਾਲ ਝੋਟੀ ਦੁੱਧ ਪਾ ਦੂਗੀ।
ਵੀਰੇ ਆਉਂਦੀ ਦਾ ਮੈਨੂੰ ਇਹਦਾ ਇੱਕ ਦਸ ਮਿਲਦਾ ਸੀ, ਮੈਂ ਉਹਨੇ ਬਸ ਕੌਲ ਕਰ ਗਿਆ, ਦਿੱਤੀ ਨਹੀਂ ਹੈਗੀ।
ਆ ਬੱਚਾ ਐਕਸਪਾਇਰ ਹੋ ਗਿਆ।
ਹਾਂ, ਬੱਚਾ ਕੱਟੀ ਨੂੰ ਮੋਕ ਲੱਗ ਗਈ ਪਹਿਲੇ ਦਿਨ, ਬੌਲੀ ਬਾਹਲੀ ਛੱਡਤੀ ਯਾਰ ਜਿੱਥੋਂ ਲਈ ਆ ਬੰਦਿਆਂ ਤੋਂ।
ਉਹ ਉਹ ਮਿਲਦੀ ਪਹਾੜੇ ਤੇ ਆ। ਉਹ ਜਿੰਨੀ ਕਿ ਤਾਰੀਫ ਕਰਦਾ ਯਾਰ ਝੋਟੀ ਦੀ ਓਨੀ ਹੀ ਘੱਟ ਆ, ਕਿਉਂਕਿ ਲੰਬਾਈ ਲੰਬੂਈ ਕੱਦ ਵਿੱਡ ਸੀਲਪਨ ਸਾਰਾ ਕੁਝ ਹੈ ਯਾਰ ਝੋਟੀ।
ਸੀਲ ਦਾ ਯਾਰ ਹਿੱਲਣਾ ਹੀ ਨਹੀਂ ਹੈਗਾ ਇਹਨੇ, ਕੋਈ ਮਰਜ਼ੀ ਜੇ ਉੱਪਰ ਇੱਕ ਅੱਧਾ ਦਿਨ ਕਰਜੇ ਤਾਂ ਕਰਜੇ, ਕਹਿ ਨਹੀਂ ਸਕਦੇ ਬਈ ਘਰ ਦਾ ਬਦਲ ਕੇ ਉਹ ਨਹੀਂ ਟੀਕਾ ਨਹੀਂ ਲਵਾਊਗੇ ਇਹ।
ਠੀਕ ਆ, ਠੀਕ ਆ ਜੀ, ਠੀਕ ਹੈ ਗੱਲ। ਉਦਾਂ ਬਿਨਾਂ ਟੀਕੇ ਤੋਂ ਮਿਲਦੀ।
ਹਾਂ, ਬਿਨਾਂ ਮਿਲਦੀ ਹੈ ਵੀਰੇ, ਆਪਾਂ ਝੂਠ ਬੋਲ ਕੇ ਦੇਣੀ, ਕੋਈ ਵੀਡੀਓ ਕਾਲ ਲਾ ਲਵੇ।
ਅੱਜ ਕਿੰਨੇ ਹੀ ਦੇ ਦਾਂਗੇ?
ਅੱਜ ਵੀਰੇ ਲੈਣ ਦੇਣੀ ਲੱਖ ਦੀ ਦੇ ਦਾਂਗੇ ਯਾਰ।
ਪੂਰੇ ਲੱਖ ਦੀ ਦੇ ਦਾਂਗੇ।
ਹਾਂ, ਇੱਕ ਦਸ ਮੈਨੂੰ ਮਿਲਦਾ ਸੀ ਇਹਦਾ ਵੀਰੇ ਬੱਚੇ ਨਾਲ।
ਆ ਇਹ ਪੂਰੇ ਲੱਖ ਦੀ ਬਾਈ ਕਹਿੰਦਾ ਦੇ ਦਾਂਗੇ। ਠੀਕ ਹੈ ਗੱਲ। ਹੁਣ ਅੱਗੇ ਵਾਲੀ ਮੱਝ ਖੋਲ ਕੇ ਤੋੜ ਦੋ।
ਹਾਂ,
ਇਹਦਾ ਸੂਆ ਕਿਹੜਾ?
ਅੱਗੇ ਵਾਲੀ ਦਾ ਵੀਰੇ ਹੋਊ ਤੀਆ ਚੌਥਾ ਸੂਆ।
ਤੀਜਾ ਨਹੀਂ ਹੈਗਾ, ਵੱਡਾ ਹੋਊਗੀ, ਚੌਥਾ ਪੰਜਵਾਂ।
ਪਤਾ ਕੀ ਆ ਵੀਰੇ, ਸੂਆ ਨਹੀਂ ਇਹਦਾ ਵੱਡਾ ਹੋਣਾ, ਜਿੱਥੋਂ ਲਈ ਆ ਜਮਾ ਹੀ ਸਾਂਭ ਨਹੀਂ ਸੀ ਵੀਰੇ।
ਠੀਕ ਹੈ ਗੱਲ। ਨਹੀਂ ਫਿਰ ਸੱਜਣ ਕਹਿੰਦੇ ਨੇ, ਕਹਿੰਦੇ GuRi ਯਾਰ ਤੂੰ ਵੀ ਕਹਿੰਦੇ ਵਪਾਰੀਆਂ, ਕਹਿੰਦੇ ਵਪਾਰੀਆਂ ਦੀ ਹਾਂ ਚ ਹਾਂ ਮਿਲਿਆ ਨਾ, ਮੈਂ ਮੈਂ ਹਾਂ ਚ ਹਾਂ ਨਹੀਂ ਮਿਲਾਉਂਦਾ ਯਾਰ, ਤੁਸੀਂ ਆਪਦੇ ਹਿਸਾਬ ਨਾਲ ਜੱਜਮੈਂਟ ਕਰ ਲਿਓ ਵੀ ਇਹਦਾ ਸੂਆ ਕਿਹੜਾ ਹੈਗਾ।
ਸੂਆ ਦਾ ਵੀਰੇ ਦੇਖ ਅਗਲੇ ਦਾ ਨਹੀਂ ਆਪਾਂ ਮੰਨ ਲੈਨੇ ਆ। ਹਾਂ
ਇਹ ਵੀ ਤਾਜੀ ਸੂਈ ਆ ਬਾਈ।
ਹਾਂ ਵੀਰੇ, ਤਾਜੀ ਸੂਈ ਆ।
ਇਹ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਹੋ ਗਏ ਵੀਰੇ ਪੰਜ ਛੇ ਦਿਨ ਸੂਈ ਨੂੰ।
ਚਵਾਈ ਇਹਦੀ ਫੋਕੀ ਹੋਣੀ ਚਾਹੀਦੀ ਆ ਥਣ ਦੇ ਹਿਸਾਬ ਨਾਲ, ਚਵਾਈ ਇਹਦੀ ਬਿਲਕੁਲ ਰੂੰ ਵਰਗੀ ਹੋਣੀ ਚਾਹੀਦੀ ਜਿਹੜੇ ਹਿਸਾਬ ਨਾਲ।
ਹੈ ਮੈਂ ਕਹਿੰਦਾ ਮੇਰਾ ਹੱਥ ਚਬਾਈ ਆਪਾਂ ਮਾੜੀ ਲੈਂਦੇ ਨਹੀਂ ਵੀਰੇ ਕਿਸੇ ਦੀ, ਚਬਾਈ ਮਾੜੀ ਲੈ ਲਈ ਫਿਰ ਫਾਇਦਾ ਕੀ ਆ।
ਚਾਰਾਂ ਪੰਜਾਂ ਦਿਨਾਂ ਦੀ ਸੂਈ ਆ ਬਾਈ।
ਹਾਂ, ਪੰਜ ਦਿਨ ਦੀ ਹੋਊਗੀ ਛੇ ਦੀ।
ਬੱਚਾ ਕੀ ਆ ਨਾਲ ਇਹਦੇ?
ਬੱਚਾ ਵੀਰੇ ਕੱਟਾ ਹੀ ਇਹਦੇ ਨਾਲ।
ਇਹਦੇ ਨਾਲ ਮੇਲ ਕਾਫ ਆ ਗਿਆ। ਇਹਦੇ ਥੱਲੇ ਦੁੱਧ ਹੁਣ ਕਿੰਨਾ ਤਿਆਰ ਹੈ?
ਦੁੱਧ ਵੀਰੇ ਇਹਦੇ ਥੱਲੇ ਸੱਤ ਕਿਲੋ ਆ।
ਦੁੱਧ ਸੱਤ ਕਿਲੋ। ਅਗਲੇ ਬੰਨੇ ਦਿਖਾਈ ਤਰਸ ਲਾ ਕੇ ਨੇੜੇ। ਥਾਣਾ ਯਾਰ ਜਿਹੜਾ ਇਹਦਾ ਥਾਣੇ ਨੂੰ ਟੌਪ ਦਾ ਲੱਗਿਆ, ਕਿਉਂਕਿ ਇਹ ਥਾਣਾ ਜਿਹੜਾ ਇਹ ਥਣ ਦੀ ਚਵਾਈ ਦੀ ਤਾਂ ਮੈਂ ਤੁਹਾਨੂੰ ਉਹੀ ਗਾਰੰਟੀ ਦੇ ਦੇਣਾ ਵੀ ਇਹਦੀ ਚਵਾਈ ਟਾਈਟ ਨਹੀਂ ਹੋਊਗੀ ਜ਼ਿੰਦਗੀ 'ਚ ਕਦੇ ਵੀ।
ਆ ਕਮਲੀ
ਇਹਦੇ ਨਾਲ ਦੇ ਥਣ ਦੀ ਮੈਂ ਤੁਸੀਂ ਬਿਨਾਂ ਧਾਰ ਮਾਰੇ ਵੀ ਲੈ ਸਕਦੇ ਹੋ।
ਇਹਦੇ ਪੈਸੇ ਕਿੰਨੇ ਲਵਾਂਗੇ?
ਇਹਦਾ ਵੀਰੇ ਮੁੱਲ ਪਚਵੰਜਾ ਹੀ ਕਰਦੇ ਆ, ਦੇ ਦਾਂਗੇ ਆਪ ਨਾਲ ਹੀ।
ਪੰਜਾਹ ਪੰਜਾਹ ਦੀ ਦੇ ਦਾਂਗੇ।
ਹਾਂ, ਦੇ ਦਾਂਗੇ ਵੀਰੇ।
ਹਾਂ, ਪੰਜਾਹ
ਮਾਣ ਪੰਜਾਹ ਤੋਂ ਛੋੜ ਪਈ ਹੋਊ, ਇਹਦੇ ਥੱਲੇ ਨਹੀਂ ਹੋਣੀ।
ਹਾਂ ਪੰਜਾਹ ਇਹ ਹੋ ਜੂਗੀ ਯਾਰ, ਪੰਜਾਹ ਹਜ਼ਾਰ ਦੀ ਕਿਸੇ ਸੱਜਣ ਨੇ ਲਿਜਾਣੀ ਆ ਦੁੱਧ ਪੀਣ ਨੂੰ।
ਹਾਂ, ਦੁੱਧ ਪੀਣ ਨੂੰ ਮਾੜੀ ਨਹੀਂ ਹੈਗੀ ਵੀਰੇ।
ਆ ਅੱਠ ਨੌ ਕਿਲੋ ਦੁੱਧ ਵੀ ਜੇ ਦੇਂਗੀ ਕੋਈ ਮਾੜੀ ਨਹੀਂ ਹੈਗੀ ਤੁਹਾਨੂੰ ਇਹ।
ਹਾਂ ਵੀਰੇ, ਇੰਨੇ ਜਾਉਂਦਾ ਕੀ ਆ।
ਇੰਨੇ ਚ ਆਉਂਦਾ ਵੀ ਕੀ ਆ ਤੇ ਦੁੱਧ ਵੀ ਮੱਝ ਦਾ ਹੋ ਗਿਆ ਨਾ।
ਹਾਂ ਹੈ ਤਾਜੀ ਆ, ਬੱਚਾ ਚਾਹੇ ਦਿਖਾ ਦਿਓ, ਪਾਸੇ ਮੈਂ ਸੱਤਵਾਂ ਦਿਨ ਹੋਊ।
ਉਹ ਕੋਈ ਗੱਲ ਨਹੀਂ, ਜਿਹੜਾ ਸੱਜਣ ਆਊਗਾ ਤਸੱਲੀ ਕਰਕੇ ਲੈ ਜਾਊਗਾ।
ਹਾਂ ਹਾਂ ਹੂੰ ਇਹ ਭਲਿਆਟ ਆ ਵੀ।
ਆਹ ਆ ਗਈ ਭਲਿਆਟ ਝੋਟੀ ਹੈ ਨਾ, ਇਹ ਵੀ ਤੋਰ ਦੇ ਬਾਈ ਖੋਲ ਕੇ। ਇਹਦਾ ਸੂਆ ਕਿਹੜਾ ਸੂਈ ਆ?
ਸੂਏ ਦਾ ਵੀਰੇ ਹੋਊਗੀ ਇਹ ਤੀਜੇ ਸੂਏ।
ਬਾਡੀ ਬੂਡੀ ਇਹਦੀ ਚੰਗੀ ਆ ਨਾ।
ਹਾਂ, ਬਾਡੀ ਵੀਰੇ ਚੰਗੀ ਆ। ਮੈਂ ਵੱਡੀ ਸੀ, ਮੇਰੇ ਕੋਲ ਉੱਪਰਾ ਵਾਲਾ ਕਰ ਗਈ, ਉਸ ਕਈ ਮਹੀਨਿਆਂ ਚੋਂ ਆਈ ਸੀਗੀ
ਠੀਕ ਹੈ ਜੀ। ਹੁਣ ਇਹਦੇ ਥੱਲੇ ਦੁੱਧ ਕਿੰਨਾ, ਕਿੰਨੇ ਟਾਈਮ ਦੀ ਸੂਈ ਆ?
ਵੀਰੇ। ਦੁੱਧ ਦਾ ਮੈਂ ਚੋ ਕੇ ਲੈਤੀ ਐਵੇਂ ਦੇ ਦੂੰਗਾ ਨਾ ਅੱਠ, ਹੁਣ ਇਹਦੇ ਥੱਲੇ ਸੱਤ ਕਿਲੋ ਹੀ ਕੱਢਦੀ ਹਾਲੇ।
ਹੁਣ ਇਹ ਦਿੰਦੀ ਆ ਸੱਤ ਕਿਲੋ। ਗੱਬਣ ਬਾਈ?
ਹਾਂ, ਗੱਬਣ ਵੀਰੇ ਮੈਂ ਐਵੇਂ ਦੇ ਦੂੰਗਾ ਨਾ।
ਠੀਕ ਹੈ ਜੀ। ਗੱਬਣ ਤੁਸੀਂ ਆਪ ਕਰਾਈ ਆ, ਉਹ ਕੱਦ ਵਿੱਢ ਚ ਆ ਗਈ ਵੱਡੀ ਪੂਰੀ ਹਨਾ।
ਹਾਂ, ਵੱਡੀ ਆ, ਜੇ ਕਿਸੇ ਨੇ ਪਾਲਣ ਨੂੰ ਲੈਣੀ ਆ, ਗੱਬਣ ਮੈਂ ਆਪ ਕਰਾਤੀ।
ਕਿੰਨੇ ਕੁ ਦਿਨ ਹੋ ਗਏ?
ਗੱਬਣ ਵੀਰੇ ਦੋ ਦਿਨ ਹੀ ਹੋਏ ਨੇ, ਐਵੇਂ ਮੈਂ ਕਹਦਾ।
ਅੱਛਾ, ਗੱਬਣ ਨੂੰ ਇੱਕ ਦੋ ਦਿਨ ਹੀ ਹੋਏ ਨੇ। ਉਹ ਬਾਡੀ ਵਾਲੀ ਮੈਂ ਹੈ ਵੀ ਤਾਜੀ ਨੇ ਦੁੱਧ ਪਾਇਆ ਹੋਊਗਾ ਮੇਰਾ ਖਿਆਲ ਹੈ ਨੇ ਚੌਦਾਂ ਦੇ ਏੜ ਗੇੜ
ਹਾਂ ਲੋ ਤਾਜੀ ਉਹਦਾ ਬੰਦੇ ਯਾਰ ਬਹੁਤ ਦੱਸਦੇ ਨੇ ਐਵੇਂ, ਚੱਲ ਆਪਾਂ ਹੁਣ ਕਹਿ ਨਹੀਂ ਸਕਦੇ।
ਹੈ। ਆ ਫਿਰ ਉਹੀ ਗੱਲ ਹੋ ਜਾਂਦੀ ਹੈ। ਫਿਰ ਸੂਈ ਨੂੰ ਕਿੰਨਾ ਟਾਈਮ ਹੋ ਗਿਆ ਇਹਨੂੰ ਉਸਤਾਦ?
ਸੂਈ ਤਾਂ ਵੀਰੇ ਹੋ ਗਏ ਹੋਣਗੇ ਐਵੇਂ ਕਹਿੰਦਾ ਛੇ ਸੱਤ ਮਹੀਨੇ।
ਆ ਸੂਈ ਨੂੰ ਤਾਂ ਇਹਨੂੰ ਕਈ ਮਹੀਨੇ ਹੋ ਗਏ ਨਾ। ਲੇਵੇ ਚ ਜੋਸ਼ ਜਾਂ ਝਾੜੀ ਖੜੀ ਆ। ਉਹ ਹਾਂ ਉਹ ਲੈ ਉਹ ਲੇਵੇ ਦੀ ਤੁਹਾਨੂੰ ਝੋਲ ਝੂਲ ਦੱਸਦੀ ਆ ਵੀ ਲੇਵਾ ਜਦੋਂ ਇਹ ਤਾਜੀ ਹੋਊਗੀ ਲੇਵਾ ਬਹੁਤ ਬਣਾਇਆ ਹੋਊਗਾ ਝੋਟੀ ਨੇ।
ਹਾਂ, ਦੁੱਧ ਦੁੱਧ ਦੀ ਕੋਈ ਗੱਲ ਨਹੀਂ, ਦੁੱਧ ਦੁੱਧ ਛੇ ਸੱਤ ਕਹਿਣਾ, ਛੇ ਕਿਲੋ ਬਿਨਾਂ ਹੱਥ ਲਾਏ ਕੋਈ ਮਰਜ਼ੀ ਲੈ ਜਾਵੇ ਯਾਰ
ਇਹਦੇ ਪੈਸੇ ਕਿੰਨੇ ਲਵਾਂਗੇ ਛੇ ਕਿਲੋ ਨਾਲ?
ਵੀਰੇ। ਹਾਂ, ਪੰਤਾਲੀ ਹਜ਼ਾਰ ਦੀ ਦੇ ਦਾਂਗੇ,
ਪੰਤਾਲੀ ਚ ਮਾਨਤਾਨ ਕਰ ਦਾਂਗੇ।
ਮਾਣ ਤਾਨ ਕਰ ਦਾਂਗੇ।
ਹਾਂ, ਇਹ ਹੋ ਜੂਗੀ ਬਿਆਲੀ ਦੇ ਏੜ ਗੇੜ ਹੋ ਜੂਗੀ।
ਹਾਂ ਵਧੀਆ,
ਬਾਕੀ ਤੁਹਾਨੂੰ ਪਤਾ ਥੋੜੇ ਬਹੁਤੇ ਫਿਰ ਵਪਾਰੀ ਨੂੰ ਮੰਗਣੇ ਵੀ ਪੈਂਦੇ ਨੇ।
ਹਾਂ ਪਾਲਣ ਵਾਲੀ ਹੈ ਵੀਰੇ, ਵਧੀਆ, ਮੈਂ ਵੱਡੀ ਹੈ।
ਹਾਂਜੀ, ਬਾਕੀ ਮੌਸਮ ਅੱਗੇ ਚੰਗਾ ਯਾਰ, ਤੁਹਾਡੀ ਕਿਸਮਤ ਤਾਂ ਰਹਿ ਵੀ ਸਕਦੀ ਆ।
ਹਾਂ, ਟੀਕਾ ਮੈਂ ਭਰਾਤਾ।
ਠੀਕ ਆ ਗੱਲ। ਨੰਬਰ ਬੋਲ ਦਿਓ ਜੀ ਆਪਣਾ।
ਨੰਬਰ ਵੀਰੇ ਚੁਰਾਸੀ ਤਿੰਨ ਸੌ ਸੱਤਰ ਤਰੇਹਠ ਜ਼ੀਰੋ ਇਕਾਨਵੇਂ, ਚੁਰਾਸੀ ਤਿੰਨ ਸੌ ਸੱਤਰ ਤਰੇਹਠ ਜ਼ੀਰੋ ਇਕਾਨਵੇਂ।
ਹਾਂਜੀ, ਇੱਕ ਵਾਰੀ ਹੋਰ ਬੋਲ ਦਿਓ। ਹਾਂਜੀ, ਛਪਾਰ ਆਪਣਾ ਇਹ ਕਿਹੜੇ ਜ਼ਿਲ੍ਹੇ 'ਚ ਰਹਿ ਗਿਆ ਬਾਈ?
ਇਹ ਲੁਧਿਆਣੇ 'ਚ ਹੈ ਵੀਰੇ, ਡੇਹਲੋਂ ਆ ਵੀਰੇ।
ਤਹਿਸੀਲ ਕਿਹੜੀ ਆਪਣੀ? ਤਹਿਸੀਲ ਡੇਹਲੋਂ, ਜ਼ਿਲ੍ਹਾ ਲੁਧਿਆਣਾ। ਨੇੜੇ ਤੇੜੇ ਕਿਹੜੇ ਪਿੰਡ ਆ ਕੇ ਮਸ਼ਹੂਰ ਸ਼ਹਿਰ ਕਿਹੜਾ ਆ ਗਿਆ?
ਹਾਂ, ਨੇੜੇ ਇੱਕ ਤਾਂ ਅਹਿਮਦਗੜ੍ਹ ਹੀ ਆ ਨੀਅਰ ਆਲੇ, ਇੱਧਰ ਸਾਈਡ ਤੇ ਧੂਰਕੋਟ ਰਹਿ ਜਾਂਦਾ, ਨਾਲ ਦਲੀਜ ਰਹਿ ਜਾਂਦੀ ਇਹਦੇ।
ਅਹਿਮਦਗੜ੍ਹ ਮੰਡੀ ਆ ਗਈ ਨੇੜੇ।
ਆ ਮੇਨ ਤਾਂ ਅਹਿਮਦਗੜ੍ਹ ਮੰਡੀ ਤੋਂ ਪਤਾ ਲੱਗ ਜਾਂਦਾ।
ਠੀਕ ਆ ਗੱਲ। ਬਾਕੀ ਇਹਨਾਂ ਚੋਂ ਜਿਹੜਾ ਵੀ ਜਾਨਵਰ ਤੁਹਾਨੂੰ ਪਸੰਦ ਆਊਗਾ ਬਾਈ, ਨੇੜੇ ਆ ਕੇ ਤਸੱਲੀ ਕਰਕੇ ਸੂਏ ਸਮਾਰੇ ਨੇ, ਦੋ ਡੰਗ ਚਾਰ ਡੰਗ ਚੋ ਕੇ ਲੈ ਜਿਓ। ਉਹੀ ਗੱਲ ਮੈਂ ਤੁਹਾਨੂੰ ਬਾਰ-ਬਾਰ ਫੇਰ ਕਹਿਣਾ ਵੀ ਯਾਰ ਉਦੋਂ ਬਾਅਦ ਲਾਂਬੇ ਦੀ ਗੁੰਜਾਇਸ਼ ਨਾ ਰੱਖਿਆ ਕਰੋ, ਕਿਉਂਕਿ ਨਾ ਯੂਟਿਊਬਰ ਨੂੰ ਫੋਨ ਲਾਇਆ ਕਰੋ ਵੀ ਬਾਈ ਤੈਂ ਵੀਡੀਓ ਬਣਾਤੀ, ਕਿਉਂਕਿ ਆਪਣਾ ਕੀ ਕੰਮ ਹੁੰਦਾ ਯਾਰ, ਹੁਣ ਮੈਂ ਬਾਈ ਕੋਲੇ ਆ ਕੇ ਖੜੇ ਹੀ ਆ।
ਆ ਜੇ ਤਾਂ ਵੀਰੇ ਲੈ ਕੇ ਜਾਣੀ ਆ ਚੋਕੇ ਮੱਝ, ਫੇਰ ਤਾਂ ਆਪਦੀ ਤਸੱਲੀ ਕਰਕੇ ਦੋ ਡੰਗ ਲੈ ਜਾਓ।
ਹਾਂਜੀ
ਜੇ ਨਹੀਂ ਚੋਕੇ ਲੈ ਕੇ ਜਾਣੀ ਫੇਰ ਲਾਂਭਾ ਨਾ ਦੋ, ਠੀਕ ਆ।
ਹਾਂ
ਜੇ ਹੁਣ ਮੈਂ ਕਹਿੰਦਾ ਮੈਂ ਚਬਾ ਕੇ ਦਊਂਗਾ, ਅਗਲਾ ਕਹਿੰਦਾ ਮੈਂ ਚੋਣੀ ਨਹੀਂ, ਫਿਰ ਆ ਘਰੇ ਜਾ ਕੇ ਕਈ ਵਾਰ ਮੁੜ ਜਾਂਦਾ ਪਸ਼ੂ ਦੁੱਧ।
ਹਾਂਜੀ ਹਾਂ, ਕਈ ਵਾਰੀ ਜੀਵ ਨਹੀਂ ਲਾਉਂਦਾ ਯਾਰ ਪਸ਼ੂ ਜਾ ਕੇ।
ਹਾਂ, ਦੋ ਚਾਰ ਦਿਨ ਤਾਂ ਉਹੀ ਮੁੜ ਜਾਂਦਾ ਯਾਰ, ਅਗਲਾ ਕਹਿੰਦਾ ਦੁੱਧ ਨਹੀਂ ਕੱਢਦੀ ਵੀਰੇ।
ਹਾਂ, ਬਾਈ ਕਹਿੰਦਾ ਯਾਰ ਮੈਂ ਪੂਰੀ ਮਤਲਬ ਤਸੱਲੀ ਕਰਾ ਕੇ ਤੋਰੂੰਗਾ ਜਿਹੜਾ ਸੱਜਣ ਉਰੇ ਲੈਣ ਆਊਗਾ।
ਹਾਂ।
ਬਾਕੀ ਨੰਬਰ ਬਾਈ ਦਾ ਵੀਡੀਓ 'ਚ ਹੀ ਚੱਲੂਗਾ, ਜਿਹੜੇ ਵੀ ਸੱਜਣ ਨੂੰ ਇਹਨਾਂ ਚੋਂ ਜਿਹੜਾ ਵੀ ਜਾਨਵਰ ਪਸੰਦ ਆਊਗਾ ਤਸੱਲੀ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ।